ਜੇਕਰ ਪਸ਼ੂ ਹੀਟ ਦੇ ਵਿੱਚ ਨਹੀਂ ਆਉਂਦੇ ਤਾਂ ਆਹ ਤੁਸੀਂ ਤਿੰਨ ਪਾਊਡਰ ਵਰਤ ਲਿਓ ਕਿਸਾਨ ਦੋਸਤੋ, ਤੇ ਇਹਦੇ ਨਾਲ ਤੁਹਾਡਾ ਪਸ਼ੂ ਸੌ ਪਰਸੈਂਟ ਹੀਟ ਦੇ ਵਿੱਚ ਆਊਗਾ, ਲਿਖ ਕੇ ਲੈ ਲਓ ਕਿਸਾਨ ਦੋਸਤੋ। ਇਹ ਆਪਾਂ ਜਿਹੜੇ ਪਾਊਡਰ ਆ ਹੁਣ ਪਾ ਸਕਦੇ ਹਾਂ, ਜਿਵੇਂ ਕਿ ਮਈ ਦਾ ਮਹੀਨਾ ਆਪਣਾ ਸਟਾਰਟ ਹੋਣ ਵਾਲਾ ਹੈ, ਇੱਕ ਮਹੀਨਾ ਬਸ ਤੁਹਾਡੇ ਕੋਲੇ ਰਹਿ ਗਿਆ। ਜੇ ਤੁਸੀਂ ਪਸ਼ੂ ਗੱਭਣ ਕਰਾਉਣੇ ਆ, ਗਾਂ ਗੀ ਜਾਂ ਮੱਝ ਆ ਜਾਂ ਝੋਟੀ ਆ ਜਾਂ ਬੈੜ ਆ, ਕੋਈ ਵੀ ਜਾਨਵਰ ਆ ਤੁਹਾਡਾ, ਉਹਨੂੰ ਤੁਸੀਂ ਹੁਣ ਗੱਭਣ ਕਰਾ ਸਕਦੇ ਹੋ। ਗਾਹਾਂ ਜਿਵੇਂ ਕਿ ਆਪਣੇ ਜੂਨ ਆ ਗਿਆ, ਜੁਲਾਈ ਆ ਗਿਆ, ਉਹ ਮਹੀਨਿਆਂ ਦੇ ਵਿੱਚ ਗਰਮੈਸ਼ ਜ਼ਿਆਦਾ ਹੁੰਦੀ ਆ, ਪਸ਼ੂ ਹੀਟ ਦੇ ਵਿੱਚ ਆ ਵੀ ਜਾਂਦੇ ਆ ਤਾਂ ਗੱਭਣ ਰਹਿਣ ਦੇ ਬਹੁਤ ਚਾਂਸ ਘੱਟ ਜਾਂਦੇ ਆ। ਜੇ ਤੁਸੀਂ ਬਹੁਤ ਜ਼ਿਆਦਾ ਪਸ਼ੂਆਂ ਤੇ ਧਿਆਨ ਦਿੰਦੇ ਹੋ ਤਾਂ ਗੱਭਣ ਰਹਿ ਜਾਂਦਾ ਤੇ ਨਹੀਂ ਬਹੁਤ ਘੱਟ ਚਾਂਸ ਘੱਟ ਜਾਂਦੇ ਆ ਪਸ਼ੂ ਗੱਭਣ ਰਹਿਣ ਦੇ, ਤੇ ਉਦੋਂ ਗਾਹਾਂ ਵਾਲੇ ਮਹੀਨਿਆਂ ਦੇ ਵਿੱਚ ਗੱਭਣ ਸੌ ਪਰਸੈਂਟ ਰਹਿਣਗੇ। ਤਾਂ ਤੁਸੀਂ ਜੇ ਗੱਭਣ ਕਰਾਉਣੀ ਆ ਪਸ਼ੂ ਤਾਂ ਆਹ ਖੁਰਾਕ ਖਵਾ ਕੇ ਤੇ ਹੁਣ ਇਸ ਮਹੀਨੇ ਵਿੱਚ ਵਿੱਚ ਖਵਾ ਖੁਰਾਕ ਖਵਾ ਕੇ ਤੇ ਗੱਭਣ ਕਰਾ ਸਕਦੇ ਹੋ। ਤੇ ਤੁਹਾਨੂੰ ਦੱਸਦੇ ਆ ਵੀ ਕਿਹੜੇ ਕਿਹੜੇ ਪਾਊਡਰ ਲੈਣੇ ਆ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਜੇ ਤੁਸੀਂ ਇਹੀ ਵੀਡੀਓ ਆਪਣੀ ਫੇਸਬੁੱਕ ਪੇਜ ਉੱਪਰ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਜਿਹੜੇ ਵੀ ਪਾਊਡਰ ਤੁਹਾਨੂੰ ਦੱਸਾਂਗੇ ਇਹ ਫੀਡ ਫੈਕਟਰੀ ਦੇ ਵਿੱਚੋਂ ਤੁਹਾਨੂੰ ਮਿਲ ਜਾਣੇ ਆ ਆਸਾਨੀ ਦੇ ਨਾਲ। ਤੇ ਲਿਆ ਕੇ ਪਾਊਡਰ ਤੁਸੀਂ ਤਿੰਨੇ ਚਾਰੇ ਪਾਊਡਰਾਂ ਨੂੰ ਤਿੰਨਾਂ ਨੂੰ ਮਿਕਸ ਕਰਨਾ ਹੈਗਾ, ਮਿਕਸ ਕਰਕੇ ਪਸ਼ੂ ਨੂੰ ਦੇਣੇ ਆ। ਤੁਹਾਨੂੰ ਦੱਸਦੇ ਕਿੰਨੀ ਡੋਜ਼ ਲੈਣੀ ਆ। ਤੇ ਇਹ ਪਾਊਡਰ ਆ ਜਿਹੜੇ ਬਹੁਤ ਵਧੀਆ ਚੀਜ਼ ਆ, ਨਾਲ ਤਾਂ ਇਹਨਾਂ ਦੇ ਵਿੱਚ ਵਿਟਾਮਿਨ ਹੈ, ਨਾਲੇ ਇਹਨਾਂ ਦੇ ਵਿੱਚ ਖਣਿਜ ਪਦਾਰਥ ਹੈ, ਜਿੰਨੇ ਵੀ ਬਹੁਤ ਵਧੀਆ ਚੀਜ਼ ਆ। ਇਹ ਕੀ ਆ, ਪਸ਼ੂ ਦੀ ਘਾਟ ਪੂਰੀ ਕਰਦੇ ਆ। ਜਿਹੜੇ ਪਸ਼ੂ ਨੂੰ ਵਿਟਾਮਿਨਾਂ ਦੀ ਘਾਟ ਆ ਜਾਂਦੀ ਆ ਉਹ ਪਸ਼ੂ ਜਲਦੀ ਜਲਦੀ ਗੱਭਣ ਨਹੀਂ ਹੁੰਦਾ ਹੈਗਾ। ਜਿਵੇਂ ਕਿ ਜਿਹੜਾ ਪਸ਼ੂ ਸੂਇਆਂ ਦੇ ਵਿੱਚ ਆ ਉਹਨੂੰ ਵਿਟਾਮਿਨਾਂ ਦੀ ਘਾਟ ਆਉਣੀ ਹੀ ਆਉਣੀ ਆ, ਕਿਉਂਕਿ ਕੈਲਸ਼ੀਅਮ ਦੀ, ਵਿਟਾਮਿਨਾਂ ਦੀ, ਜਦੋਂ ਦੁੱਧ ਦਿੰਦਾ ਪਸ਼ੂ, ਦੁੱਧ ਰਾਹੀਂ ਵਿਟਾਮਿਨ ਬਹੁਤ ਨਿਕਲਦੇ ਆ, ਕੈਲਸ਼ੀਅਮ ਡੇਲੀ ਨਿਕਲਦੇ ਆ। ਬਹੁਤ ਕਿਸਾਨ ਭਰਾ ਹਜੇ ਇਹੋ ਜਿਹੇ ਆ ਜਿਨ੍ਹਾਂ ਨੂੰ ਕੈਲਸ਼ੀਅਮ ਨਹੀਂ ਪਤਾ ਵੀ ਕਿੰਨੀ ਪਾਉਣੀ ਆ, ਮਿਨਰਲ ਮਿਕਸਚਰ ਕਿੰਨਾ ਪਾਉਣਾ ਗਾ, ਈਸਟ ਕਿੰਨਾ ਪਾਉਣਾ ਗਾ, ਬਫਰ ਕਿੰਨਾ ਪਾਉਣਾ ਗਾ। ਬਹੁਤ ਜ਼ਿਆਦਾ ਹਜੇ ਨੌਲੇਜ ਹੈ ਜਿਹੜੀ ਪਸ਼ੂਆਂ ਲਈ ਬਹੁਤ ਘੱਟ ਕਿਸਾਨ ਭਰਾ ਰੱਖਦੇ ਹੈਗੇ ਆ। ਤੇ ਇਹ ਖਰਾਬ ਜਿਹੜੇ ਪਾਊਡਰ ਆ, ਤੁਸੀਂ ਤਿੰਨ ਚਾਰ ਪਾਊਡਰ ਆ, ਤਿੰਨ ਪਾਊਡਰ ਆ ਸੀ ਆਰ ਐਸ, ਇਹ ਪੰਜ ਕਿਲੋ ਲਿਆਉਣੇ ਤੁਸੀਂ, ਹਰੇਕ ਤੁਹਾਨੂੰ ਫੀਡ ਫੈਕਟਰੀ ਦੇ ਵਿੱਚੋਂ ਮਿਲ ਜੂਗਾ। ਪੰਜ ਕਿਲੋ ਦੀ ਪੈਕਿੰਗ ਲਿਆਇਓ, ਨਾਲ ਤਾਂ ਸਸਤੀ ਪੈ ਜਾਂਦੀ ਹੈ। ਪਸ਼ੂ ਵਰਦਾਨ ਪਾਊਡਰ ਆਉਂਦਾ, ਉਹ ਲਿਆਉਣਾ ਤੁਸੀਂ ਇੱਕ ਕਿਲੋ, ਤੇ ਰਿਪਰੋਮਿਨ ਇਹ ਲਿਆਉਣਾ ਦੋ ਕਿਲੋ। ਹੁਣ ਤੁਹਾਨੂੰ ਦੁਬਾਰਾ ਫੇਰ ਦੱਸ ਦਿੰਨੇ ਆ, ਪੰਜ ਕਿਲੋ ਸੀ ਆਰ ਐਸ ਤੇ ਪਸ਼ੂ ਵਰਦਾਨ ਇੱਕ ਕਿਲੋ, ਰਿਪਰੋਮਿਨ ਦੋ ਕਿਲੋ। ਇਹ ਤੁਹਾਡੇ ਕੋਲੇ ਜਿਹੜੇ ਪਾਊਡਰ ਆ ਇਹ ਪੰਜ ਕਿਲੋ ਤੇ ਦੋ ਸੱਤ ਤੇ ਇੱਕ ਅੱਠ ਕਿਲੋ ਪਾਊਡਰ ਬਣ ਜਾਣਗੇ। ਅੱਠ ਕਿਲੋ ਪਾਊਡਰ ਨੂੰ ਤੁਸੀਂ ਮਿਕਸ ਕਰ ਲਿਓ ਚੰਗੀ ਤਰ੍ਹਾਂ। ਮਿਕਸ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਪਸ਼ੂ ਤੁਹਾਡਾ ਹੀਟ ਦੇ ਵਿੱਚ ਨਹੀਂ ਆਉਂਦਾ ਹੈਗਾ ਤਾਂ ਉਹਨੂੰ ਡੇਲੀ ਦੀ ਡੋਜ਼ ਤੁਸੀਂ ਡੇਢ ਸੌ ਗ੍ਰਾਮ ਦੇਣੀ ਆ। ਤੁਹਾਡੇ ਪਾਊਡਰ ਇਹ ਚਾਰ ਦੇ ਚਾਰ ਦੇ ਪਸ਼ੂ ਹੀਟ ਦੇ ਵਿੱਚ ਵੀ ਆਊਗਾ, ਸੌ ਪਰਸੈਂਟ ਗੱਭਣ ਵੀ ਰਹੂਗਾ।
ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਇਹ ਦਿੱਕਤ ਆਉਂਦੀ ਆ, ਦਿੱਕਤ ਇਹੀ ਆ ਰਹੀ ਹੈ ਜਿਵੇਂ ਕਿ ਬਹੁਤ ਭਰਾ ਕਹਿੰਦੇ ਆਪਣੇ ਬਜ਼ੁਰਗ ਸਾਂਭਦੇ ਸੀ ਜਦੋਂ ਪਸ਼ੂ ਪਸ਼ੂ ਆਪਣੇ ਚਰਦੇ ਸੀਗੇ, ਕਹਿੰਦੇ ਸੀ ਕਿ ਉਦੋਂ ਗੱਭਣ ਆਟੋਮੈਟਿਕ ਹੋ ਜਾਂਦੇ, ਕੋਈ ਪਾਊਡਰ ਨਹੀਂ ਅਸੀਂ ਚਾਰਦੇ ਸੀ। ਹੁਣ ਆਪਾਂ ਨੂੰ ਜ਼ਰੂਰਤ ਆ ਬਈ ਚਾਰਨ ਦੀ ਪਾਊਡਰ, ਕਿਉਂਕਿ ਆਪਾਂ ਇੱਕ ਤਾਂ ਪਸ਼ੂਆਂ ਨੂੰ ਬੰਨ੍ਹ ਕੇ ਰੱਖਣ ਲੱਗ ਗਏ, ਨੰਬਰ ਦੋ ਤੇ ਆਪਾਂ ਜਿਹੜੀਆਂ ਖੁਰਾਕਾਂ ਉਹਨਾਂ ਦੇ ਵਿੱਚ ਤਾਕਤ ਨਹੀਂ ਹੈਗੀ, ਵਿਟਾਮਿਨ ਨਹੀਂ ਹੈਗੇ। ਜੇ ਤੁਸੀਂ ਅਲੱਗ ਤੋਂ ਵਿਟਾਮਿਨ ਨਹੀਂ ਪਾਉਂਦੇ ਤਾਂ ਇਹ ਦਿੱਕਤ ਜ਼ਰੂਰ ਆਊਗੀ ਤੇ ਇਹ ਦਿੱਕਤ ਬਹੁਤ ਵਧੀ ਪਈ ਆ। ਹਰੇਕ ਭਰਾ ਅੱਗੇ ਪਸ਼ੂ ਤੋਂ ਤੰਗ ਹੋ ਕੇ ਪਸ਼ੂ ਨੂੰ ਸੇਲ ਕਰ ਦਿੰਦੇ ਆ ਕਿ ਸਾਡਾ ਪਸ਼ੂ ਰਿਪੀਟਰ ਹੋ ਗਿਆ, ਨਹੀਂ ਰਹਿੰਦਾ ਹੈਗਾ। ਗਾਵਾਂ ਛੱਡ ਦਿੰਦੇ ਆ ਤੇ ਮੱਝਾਂ ਜਿਹੜੀਆਂ ਝੋਟੀਆਂ ਉਹਨਾਂ ਨੂੰ ਵੇਚ, ਵੱਢਣ ਵਾਲਿਆਂ ਨੂੰ ਵੇਚ ਦਿੰਦੇ ਆ। ਜੇ ਤੁਸੀਂ ਇਹ ਪਾਊਡਰ ਪਾਉਣੇ ਹੋ ਸੌ ਪਰਸੈਂਟ ਹੱਲ ਹੋਊਗਾ। ਬਹੁਤ ਭਰਾਵਾਂ ਨੇ ਆਪਣਾ ਇੱਕ ਵੀਡੀਓ ਪਾਈ ਸੀਗੀ, ਉਹਦੇ 'ਚ ਆਪਾਂ ਕਿਹਾ ਸੀਗਾ ਵੀ ਜਿਹਦੇ ਪਸ਼ੂ ਜਿਹੜਾ ਰਿਪੀਟਰ ਹੋ ਗਿਆ, ਕਈ ਭਰਾਵਾਂ ਗਾਵਾਂ ਜਿਵੇਂ ਮੱਝਾਂ ਮੱਝਾਂ ਤਾਂ ਵਿਕ ਜਾਂਦੀਆਂ, ਆਪਣੀਆਂ ਗਾਈਆਂ ਆਈਆਂ ਉਹ ਛੱਡ ਦਿੰਦੇ ਆ, ਮੁੜ ਕੇ ਆਪਾਂ ਨੂੰ ਲੋਕ ਗਾਲਾਂ ਕੱਢਦੇ ਆ, ਡੰਡੇ ਖਾਂਦੀਆਂ ਵਿਚਾਰੀਆਂ, ਵੀ ਉਹ ਸਾਨੂੰ ਤੁਸੀਂ ਦੇ ਸਕਦੇ ਹੋ। ਤੇ ਉਹਦੇ 'ਚ ਬਹੁਤ ਭਰਾਵਾਂ ਦੇ ਫੋਨ ਆਏ ਕਿ ਤੁਸੀਂ ਸਾਨੂੰ ਹੀ ਦੱਸ ਦਿਓ ਵੀ ਕਿਹੜੀ ਚੀਜ਼ ਪਾਉਣੀ ਹੈ ਜਿਹਦੇ ਨਾਲ ਗੱਭਣ ਹੋ ਜੇ ਪਸ਼ੂ। ਉਹਦੇ ਲਈ ਆਪਾਂ ਇਹ ਜਿਹੜੇ ਪਾਊਡਰ ਦੱਸੇ ਸੀਗੇ ਭਰਾਵਾਂ ਨੂੰ, ਤੇ ਸਾਰੇ ਭਰਾਵਾਂ ਦਾ ਫੋਨ ਆਏ ਵੀ ਬਾਅਦ ਦੇ ਵਿੱਚ ਸਿੱਖੇ ਜਿਹੜੇ ਸਾਡੇ ਪਸ਼ੂ ਡੇਢ ਡੇਢ ਦੋ ਦੋ ਸਾਲ ਹੋ ਗਏ ਸੀਗੇ ਰਿਪੀਟਰ ਹੋਇਆਂ ਨੂੰ, ਗੱਭਣ ਨਹੀਂ ਰਹਿੰਦੇ ਸੀ, ਉਹ ਵੀ ਗੱਭਣ ਰਹਿ ਗਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ।